ਸੰਦੀਪ ਰੁਪਿੰਦਰ ਦੋਦਾ ਆ, ਹਰੀਕੇ ਵਾਲਾ ਹੈ, ਇਹ ਵੀ ਕੈਨੇਡਾ ਤੋਂ ਆਇਆ ਹੋਇਆ ਹੈ। ਇਹਨੇ ਵੀ ਪੰਜਾਬ ਦੇ ਮੇਲਿਆਂ ਤੇ ਖੌਰੂ ਪਾਇਆ ਹੋਇਆ ਹੈ। ਦੋਦੇ ਵਾਲਾ ਇਸ ਵੇਲੇ ਮੁਕਤਸਰ ਸਾਹਿਬ ਦੀ ਧਰਤੀ, ਸਰਾਏ ਨਾਗਾ ਦੇ ਇਲਾਕਾ ਦੇ ਮੁੰਡੇ। ਆਓ ਹਰੀਕੇ ਵਾਲਾ ਕਮਾਲ, ਬਾਬਾ ਦੀਪ ਸਿੰਘ ਕਲੱਬ ਮਾਝਾ ਤੇ ਸ਼ਾਹਕੋਟ। ਆਓ ਚੱਕ, ਆਓ ਚੱਕ ਪੈਂਦੀ ਚਾਰ ਜਾਫੀਆਂ ਵਿੱਚੋਂ ਹੁਣ ਕਿਹੜਾ ਖਿਡਾਰੀ ਲਾ ਕੇ ਜੱਫਾ ਬੱਲੇ ਬੱਲੇ ਕਰਵਾਵੇਗਾ? ਬਾਬਾ ਥੋੜੀ ਆਵਾਜ਼ ਘੱਟ ਕਰਦੇ, ਜ਼ਿਆਦਾ ਹੋ ਗਈ ਹੈ। ਸਾਹਮਣੇ ਸੋਨੀ, ਸੋਨੀ ਤੇ ਸ਼ੰਕਰ, ਟੱਕਰ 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 ਸਿਰੇ ਦੀ ਖਡੂਰ ਸਾਹਿਬ ਦੇ ਮੇਲੇ ਤੇ। ਨੰਬਰ ਬਾਬਾ ਦੀਪ ਸਿੰਘ ਕਬੱਡੀ ਕਲੱਬ ਮਾਝੇ ਦਾ ਹੈ। ਜੱਸੇ ਦੀ ਰੇਡ ਪੈ ਰਹੀ ਹੈ।
ਜਿਹੜੇ ਮੁਲਕ ਨੂੰ ਚਾਹੁੰਦਾ ਸੀ ਤੂੰ ਸਵਰਗ ਬਣਾਉਣਾ ਏ, ਕੀ ਪਤਾ ਸੀ ਬਾਜ ਤੇਰੇ ਦੋ ਟੁਕੜੇ ਹੋਣਾ ਓਏ। ਏ ਬੱਲੇ ਬੱਲੇ ਵਿੱਕੀ, ਵਿੱਕੀ ਹਰੀਕੇ ਵਾਲਾ ਆ ਮੁਕਤਸਰੀਆ ਤੇ ਮੁੰਡਾ ਜਲੰਧਰੀਆ ਲੱਗਦਾ ਹੋਇਆ ਜ਼ੋਰ। ਕਬੱਡੀ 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 ਕਬੱਡੀ, ਐਨ ਜੱਫਾ ਚੋਟੀ ਦਾ, ਤਾੜੀਆਂ ਮਾਰ ਦਿਓ ਜਿਹਨਾਂ ਜਿਹਨਾਂ ਨੂੰ ਜੱਫਾ ਵਧੀਆ ਲੱਗਾ।
ਵਾਹ ਓਏ ਹਰੀਕੇ ਵਾਲਿਆ, ਬੱਲੇ ਬੱਲੇ। ਫਿਰ ਦੁਨੀਆ ਪੱਬਾਂ ਭਾਰ ਹੋ ਕੇ ਆਨੰਦ ਮਾਣਦੀ ਹੈ। ਰਮਦਾਸ ਵਾਲਾ ਚੱਕੀ ਅੱਜ ਫੱਟੇ ਜਾਂਦਾ, ਚੱਕੀ ਵੱਟ ਜਾਂਦਾ ਕੱਢੀ, ਐਨ ਸਿਰਾ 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 ਹੋ ਗਿਆ ਖਡੂਰ ਸਾਹਿਬ, ਸਿਰਾ ਹੋ ਗਿਆ ਖਡੂਰ ਸਾਹਿਬ।
ਰਮਦਾਸ ਵਾਲਾ ਚੱਕੀ।
ਟੌਪ ਦਾ ਮੱਲ ਹੈ ਮੇਰੇ ਵੀਰੋ। ਅੱਜ ਦੇ ਟਾਈਮ ਕਬੱਡੀ ਦੇ ਵਿੱਚ ਸਿਰ ਦੀ ਰੇਡ ਹੈ। ਦੁਨੀਆ ਦੀਆਂ ਵੱਡੀਆਂ ਵੱਡੀਆਂ ਕਲੱਬਾਂ ਸੋਚਦੀਆਂ ਵੀ ਅੰਬਾ ਸਾਡੇ ਲਈ ਖੇਡੇ, ਅੰਬਾ ਸਾਡੇ ਲਈ ਖੇਡੇ। ਇਹ।